ਮੈਂ ਇੰਸਪੈਕਟਰ ਹਰਸਿਮਰ, ਐਸਐਚਓ ਚਾਟੀਵਿੰਡ ਜੀ। ਇਹ ਫੈਕਟਰੀ ਸਾਡੇ ਏਰੀਆ 'ਚ ਗਰਵਾਲੀ ਅਹ, ਪਿੰਡ ਆ, ਉਹਦੇ ਵਿੱਚ ਭਿੰਡਰ ਫਾਰਮਸ ਦਾ ਏਰੀਆ ਆ। ਭਿੰਡਰ ਫਾਰਮਸ ਦੇ ਬੈਕ ਸਾਈਡ ਤੇ ਫੈਕਟਰੀ ਚੱਲ ਰਹੀ ਸੀ।
ਕੀ ਬਰਾਮਦੀ ਹੋਈ ਹੈ ਜੀ ਤੁਸੀਂ ਮੌਕੇ
ਜੀ, ਇੱਥੇ ਕਾਫੀ ਬਲਕ 'ਚ ਆਰਟੀਫੀਸ਼ੀਅਲ ਜਿਹੜਾ ਦੇਸੀ ਘਿਓ ਆ ਬਣਾਇਆ ਜਾ ਰਿਹਾ ਸੀ, ਜਿਹਨੂੰ ਰਿਫਾਈਨਡ ਦੇ ਵਿੱਚ ਉਹਦੇ ਐਸੈਂਸ ਪਾ ਕੇ ਤੇ ਕਲਰ ਪਾ ਕੇ ਜਿਹਨੂੰ ਦੇਸੀ ਘਿਓ ਦਾ ਇੱਕ ਰੂਪ ਦਿੱਤਾ ਜਾਂਦਾ ਸੀ, ਤੇ ਉਹਨੂੰ ਫਿਰ ਦੇਸੀ ਨਕਲੀ ਦੇਸੀ ਘਿਓ ਬਣਾ ਕੇ ਵੇਚਿਆ ਜਾ ਰਿਹਾ ਸੀਗਾ, ਤੇ ਉਹ ਕਾਫੀ ਬਲਕ 'ਚ ਸਾਨੂੰ ਇੱਥੇ ਰਿਕਵਰ ਹੋਇਆ ਆ। ਤੇ ਬਾਕੀ ਜਿਹੜੀ ਐਗਜ਼ੈਕਟ ਰਿਕਵਰੀ ਤੇ ਐਗਜ਼ੈਕਟ ਕੁਆਂਟੀਟੀ ਹੈ, ਉਹ ਫੂਡ ਸਪਲਾਈ ਵਾਲੇ ਆਪਾਂ ਨੂੰ ਦੱਸ ਦੇਣਗੇ।
ਗ੍ਰਿਫਤਾਰ ਕੀਤਾ ਗਿਆ?
ਤੇ ਫਿਲਹਾਲ ਤਾਂ ਇੱਕੋ ਹੀ ਵਰਕਰ ਉਹਨਾਂ ਦਾ ਅਰੈਸਟ ਹੋਇਆ ਆ, ਤੇ ਬਾਕੀ ਜਿਹੜਾ ਓਨਰ ਆ ਉਹਦਾ ਜ- ਪਤਾ ਲਗਾ ਕੇ ਉਹਨਾਂ ਨੂੰ ਵੀ ਨੋਮੀਨੇਟ ਕਰਾਂਗੇ।
ਇਹ ਧਾਰਮਿਕ ਜਗ੍ਹਾ ਤੇ ਵੀ ਕੀ ਹੋ ਜਾਂਦਾ ਹੈ?
ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡੇ
ਬਿਲਕੁਲ ਜੀ, ਇਹ ਜਿਹੜਾ ਘਿਓ ਹੈ ਇਹ ਧਾਰਮਿਕ ਜਗ੍ਹਾ ਤੇ ਤੇ ਲੋਕਲ ਮਾਰਕੀਟ 'ਚ ਵੀ ਜਾ ਰਿਹਾ ਸੀਗਾ, ਪਰ ਇਹ ਅ, ਸ਼ਹੀਦਾਂ ਸਾਹਿਬ ਲਾਗੇ, ਦਰਬਾਰ ਸਾਹਿਬ ਦੇ ਲਾਗੇ ਜਾ ਰਿਹਾ ਸੀਗਾ, ਤੇ ਜਿੱਥੋਂ ਫੂਡ ਸਪਲਾਈ ਵਾਲੇ ਨੇ ਪਹਿਲਾਂ ਵੀ ਇਹ ਸੈਂਪਲ ਕਲੈਕਟ ਕੀਤਾ ਜੋ ਕਿ ਅ, ਕਰ ਚੁੱਕਿਆ, ਤੇ ਬਸ ਇਹ ਫੈਕਟਰੀ ਦਾ ਨਹੀਂ ਪਤਾ ਸੀਗਾ ਵੀ ਇੱਥੇ ਚੱਲ ਰਹੀ ਹੈ। ਤੇ ਚਲੋ ਪੁਲਿਸ ਨੇ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਅਸੀਂ ਇਹਨੂੰ ਦੋ ਤਿੰਨ ਚ ਅ, ਆਪਣੀ ਰੈਕੀ ਕਰਕੇ ਤੇ ਅੱਜ ਸਾਨੂੰ ਸਕਸੈਸਫੁਲ ਹੋਏ ਹਾਂ ਅਸੀਂ ਇੱਥੇ ਇਹਨੂੰ ਫੈਕਟਰੀ ਨੂੰ ਰਿਕਵਰ ਕਰਨ 'ਚ।